ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। 13 ਅਪ੍ਰੈਲ, ਅੱਜ ਦਾ ਦਿਨ ਭਾਰਤ ਦੇ ਇਤਿਹਾਸ ਵਿੱਚ ਬੜੇ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾ ਰਿਹਾ। ਅੱਜ ਜਿਹੜਾ ਅਪ੍ਰੈਲ ਮਹੀਨਾ, ਇਹਦੇ ਵਿੱਚ ਬੜੇ ਬੜੇ ਮਹਾਂਪੁਰਸ਼, ਬੜੀਆਂ ਬੜੀਆਂ ਘਟਨਾਵਾਂ ਭਾਰਤ ਦੇਸ਼ ਦੇ ਅੰਦਰ ਹੋਈਆਂ ਨੇ। ਤਾਂ ਮਨੂਵਾਦੀ, ਬਾਹਮਣਵਾਦੀ ਲੋਕਾਂ ਨੇ ਇਹਨੂੰ ਜਦ ਅਪ੍ਰੈਲ ਸ਼ੁਰੂ ਹੁੰਦਾ, ਕਿਉਂਕਿ ਮਹਾਤਮਾ ਜੋਤੀਬਾ ਫੂਲੇ ਦਾ ਜਨਮ ਅਪ੍ਰੈਲ 'ਚ ਹੋਇਆ, ਡਾਕਟਰ ਅੰਬੇਡਕਰ ਸਾਹਿਬ ਦਾ ਹੋਇਆ, ਖਾਲਸਾ ਪੰਥ ਦੀ ਸਾਜਨਾ ਹੋਈ, ਹੋਰ ਬਹੁਤ ਸਾਰੇ ਇਵੈਂਟਸ ਨੇ ਜੋ ਹਿਸਟੋਰੀਕਲ ਨੇ, ਜੋ ਇੱਥੇ ਦੇ ਮੂਲ ਵਾਸੀ ਲੋਕਾਂ ਨਾਲ ਸੰਬੰਧਿਤ ਨੇ। ਤਾਂ ਇਸ ਮਨੂਵਾਦੀ ਸਿਸਟਮ ਦੀ ਇੱਕ ਰਵਾਇਤ ਹੈ ਕਿ ਸਾਡੇ ਮਹਾਂਪੁਰਸ਼ਾਂ ਨੂੰ, ਉਹਨਾਂ ਨੂੰ ਡੀਗ੍ਰੇਡ ਕਿਸ ਤਰ੍ਹਾਂ ਕਰਨਾ। ਤਾਂ ਅਸੀਂ ਵੀ ਬੜੇ ਖੁਸ਼ ਹੋ ਕੇ ਕਹਿ ਦਿੰਦੇ ਹਾਂ ਵੀ ਅਪ੍ਰੈਲ ਫੂਲ, ਅਪ੍ਰੈਲ ਫੂਲ ਮਤਲਬ ਬੇਵਕੂਫ ਬਣਾਉਣਾ। ਇਹ ਅਪ੍ਰੈਲ ਫੂਲ ਵਾਲਾ ਅਪ੍ਰੈਲ ਨਹੀਂ ਹੈ। ਇੱਥੇ ਇਸ ਅਪ੍ਰੈਲ ਦੇ ਵਿੱਚ ਬੜੀਆਂ ਬੜੀਆਂ ਘਟਨਾਵਾਂ ਹੋਈਆਂ ਨੇ, ਬੜੇ ਬੜੇ ਮਹਾਂਪੁਰਸ਼ਾਂ ਦੇ ਜਨਮ ਹੋਏ ਨੇ। ਦਾਸ ਦਾ ਜਨਮ ਵੀ 13 ਅਪ੍ਰੈਲ ਦਾ ਹੋਇਆ, ਮਹਾਤਮਾ ਜੋਤੀਬਾ ਫੂਲੇ ਦਾ 11 ਅਪ੍ਰੈਲ ਦਾ ਹੋਇਆ, ਡਾਕਟਰ ਅੰਬੇਡਕਰ ਸਾਹਿਬ ਦਾ 14 ਦਾ ਹੋਇਆ। ਹੋਰ ਬਹੁਤ ਸਾਰੀਆਂ ਘਟਨਾਵਾਂ ਨੇ। ਖਾਲਸਾ ਪੰਥ ਦੀ ਸਾਜਨਾ 13 ਅਪ੍ਰੈਲ ਨੂੰ ਕੀਤੀ ਗਈ। ਸੋ ਆਓ ਆਪਾਂ ਅਪ੍ਰੈਲ ਦੇ ਮਹੀਨੇ ਦੇ ਵਿੱਚ ਅੱਜ ਦਾ ਜੋ ਦਿਹਾੜਾ, ਵਿਸਾਖੀ ਦਾ ਦਿਹਾੜਾ, ਬੇਸ਼ੱਕ ਲੋਕ ਧਾਰਮਿਕ ਸਥਾਨਾਂ 'ਤੇ ਮੱਥੇ ਟੇਕ ਕੇ ਜਾਂ ਜਗ੍ਹਾ ਜਗ੍ਹਾ 'ਤੇ ਮੱਥੇ ਟੇਕ ਕੇ, ਗੁਰਦੁਆਰਿਆਂ 'ਚ ਅਰਦਾਸਾਂ ਕਰਾਉਣ ਤੋਂ ਬਾਅਦ ਇਹ ਚੀਜ਼ ਨੂੰ ਮਨਾਉਂਦੇ ਨੇ। ਇਹ ਰਵਾਇਤ ਹੈ ਜਾਂ ਕੀ ਹੈ, ਚਲੋ ਉਹ ਆਪਣੀ ਸ਼ਰਧਾ ਦੇ ਮੁਤਾਬਕ ਹਰ ਕੋਈ ਖਾਲਸਾ ਪੰਥ ਦਾ ਮਨਾਉਂਦਾ ਹੈ। ਬਹੁਤੇ ਲੋਕ ਅਨੰਦਪੁਰ ਸਾਹਿਬ ਦੀ ਧਰਤੀ 'ਤੇ, ਜਿੱਥੇ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ, ਉੱਥੇ ਸਜਦਾ ਕਰਦੇ ਨੇ। ਨਾਲ ਦੀ ਨਾਲ ਉਹ ਸ਼੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਗੁਰੂ ਰਵਿਦਾਸ ਮਹਾਰਾਜ, ਸਿੱਖੀ ਦਾ ਬੂਟਾ ਲਗਾਉਣ ਵਾਲੇ ਮਹਾਂਪੁਰਸ਼ ਗੁਰੂ ਰਵਿਦਾਸ ਮਹਾਰਾਜ, ਉਹਨਾਂ ਦਾ ਜਨਮ ਸਥਾਨ ਉੱਥੇ, ਉਹਨਾਂ ਦਾ ਸਥਾਨ ਆ, ਸੌਰੀ, ਜਨਮ ਸਥਾਨ ਨਹੀਂ ਉਹਨਾਂ ਦਾ, ਉੱਥੇ ਉਹ 11 ਮਹੀਨੇ ਰਹੇ, ਉੱਥੇ ਲੋਕ ਜਾਂਦੇ ਨੇ। ਸੋ 13 ਅਪ੍ਰੈਲ ਦੀਆਂ ਬਹੁਤ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਨਾ ਭੁੱਲਣਯੋਗ ਨੇ। ਅਪ੍ਰੈਲ ਮਹੀਨੇ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਨੇ ਜੋ ਨਾ ਭੁੱਲਣਯੋਗ ਨੇ। ਸਦੀਆਂ ਤੋਂ ਜਿਨ੍ਹਾਂ ਨੂੰ ਸ਼ੂਦਰ ਬਣਾ ਕੇ ਰੱਖਿਆ ਹੈ, ਬੇਸ਼ੱਕ ਇਹ ਸਾਨੂੰ ਸ਼ੂਦਰ ਕਹਿਣ, ਤਾਂ ਅਗਰ ਤੁਸੀਂ ਇਤਿਹਾਸ ਪੜ੍ਹੋ, ਭੀਲ ਜਾਤੀ, ਨਾਗਵੰਸ਼, ਦਰਵੜ ਜਾਤੀ, ਜੋ ਇੱਥੇ ਦੇ ਮੂਲ ਨਿਵਾਸੀ ਲੋਕ ਸੀ, ਇੱਥੇ ਰਾਜੇ ਰਹੇ ਨੇ। ਜਦ ਇੱਥੇ ਮਨੂਵਾਦੀ, ਬ੍ਰਾਹਮਣਵਾਦੀ ਲੋਕਾਂ, ਆਰੀਅਨ ਲੋਕਾਂ ਨੇ ਸਾਡੇ 'ਤੇ ਹਮਲੇ ਕੀਤੇ, ਤਾਂ ਇੱਕ ਗ੍ਰੰਥ ਲਿਖਤਾ ਮਨੂ ਸਿਮਰਤੀ। ਤੇ ਜਿਹੜੇ ਦੇਸ਼ ਜਿਸ ਕੌਮ ਦੇ ਰਾਜੇ ਰਹੇ ਹੋਣ, ਉਹ ਕੌਮ ਸ਼ੂਦਰ ਨਹੀਂ ਹੋ ਸਕਦੀ, ਉਹ ਗਰੀਬ ਔਰ ਵਿਚਾਰੀ ਨਹੀਂ ਹੋ ਸਕਦੀ। ਸੋ ਉਹੀ ਸਦੀਆਂ ਦਾ ਕਨਸੈਪਟ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅੱਗੇ ਵਧਾਇਆ ਹੈ। 13 ਅਪ੍ਰੈਲ 1699 ਨੂੰ ਖਾਲਸਾ ਪੰਥ ਦੀ ਸਾਜਨਾ ਕਰ ਦਿੱਤੀ ਗਈ ਹੈ। ਦੁਨੀਆ ਤੇ ਇੱਕ ਵਿਲੱਖਣ, ਅਲੱਗ ਔਰ ਸਿੱਧਾ ਸਿੱਧਾ ਬ੍ਰਾਹਮਣਵਾਦ, ਮਨੂਵਾਦ ਨੂੰ ਚੈਲੰਜ ਸੀ ਔਰ 22 ਧਾਰ ਦੇ ਰਾਜਿਆਂ ਨੂੰ ਚੈਲੰਜ ਸੀ ਵੀ ਜਿਹੜੇ ਲੋਕਾਂ ਨੂੰ ਤੁਸੀਂ ਆਪਣੀਆਂ ਧਾਰਮਿਕ ਗ੍ਰੰਥਾਂ, ਧਾਰਮਿਕ ਕਿਤਾਬਾਂ ਵਿੱਚ ਨੀਚ ਬਣਾ ਕੇ ਰੱਖਦੇ ਹੋ, ਅੱਜ ਉਹਨਾਂ ਲਈ ਅਸੀਂ ਇੱਕ ਪਲੇਟਫਾਰਮ ਦਿੱਤਾ, ਨੀਚੇ ਅੰਦਰ ਨੀਚ, ਨੀਚੀ ਹੋਂਦ ਨੀਚ। ਇਨ ਗਰੀਬ ਸਿੱਖਨ ਕੋ ਮੈਂ ਦੂੰ ਪਾਤਸ਼ਾਹੀ, ਉਹਨਾਂ ਲਈ ਇੱਕ ਵੱਡਾ ਪਲੇਟਫਾਰਮ ਬਣਾਤਾ, ਜਿਹਨੂੰ ਖਾਲਸਾ ਪੰਥ ਦਾ ਨਾਮ ਦਿੱਤਾ ਗਿਆ। ਸਮੇਂ ਸਮੇਂ ਤੇ ਕਈ ਤਰ੍ਹਾਂ ਦੀਆਂ ਕਹਾਣੀਆਂ ਜੋੜਦੇ ਨੇ ਵੀ ਸਿਰ ਵੱਢੇ ਗਏ, ਇਹ ਕੀਤਾ ਗਿਆ, ਉਸ ਤਰ੍ਹਾਂ ਗੱਲਾਂ ਦੇ ਵਿੱਚ ਆਪਾਂ ਨਹੀਂ ਜਾਣਾ ਹੈ। ਅੱਜ ਦਾ ਦਿਨ ਇਸ ਕਰਕੇ ਅਹਿਮ ਹੈ ਕਿ ਫਿਰ ਉਹ ਲੋਕ ਜਿਨ੍ਹਾਂ ਨੂੰ ਸਦੀਆਂ ਤੋਂ ਤਲਵਾਰਬਾਜ਼ੀ ਤੋਂ ਦੂਰ ਰੱਖਿਆ ਗਿਆ, ਜਿਨ੍ਹਾਂ ਨੂੰ ਕਰਦ ਚੱਕਣ ਦਾ ਅਧਿਕਾਰ ਨਹੀਂ ਸੀ, ਜਦ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਤਲਵਾਰ ਹੱਥ ਵਿੱਚ ਫੜਾਈ, ਫਿਰ ਇਸ ਦੇਸ਼ ਦੇ ਉੱਤੇ ਬੁੱਧ ਤੋਂ ਬਾਅਦ ਪਹਿਲੀ ਵਾਰ ਦੇਸ਼ ਦੇ ਅੰਦਰ, ਭਾਰਤ ਦੇ ਅੰਦਰ, ਏਸ਼ੀਆ ਦੇ ਅੰਦਰ ਪਖੰਡਵਾਦ ਦੇ ਖਿਲਾਫ ਇੱਕ ਸਿੱਖ ਰਾਜ ਪੈਦਾ ਹੋਇਆ। ਬੇਸ਼ੱਕ ਗੁਰੂ ਗੋਬਿੰਦ ਸਿੰਘ ਆਪਣੇ ਜਿਉਂਦੇ ਜੀ ਇਹ ਚੀਜ਼ ਨਹੀਂ ਦੇਖ ਸਕੇ। ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਰਿਹਾ, ਜਿਹਦੀਆਂ ਹੱਦਾਂ ਅੱਜ ਵੀ ਅਫਗਾਨ ਲੋਕ, ਤਿੱਬਤੀ ਲੋਕ ਅੱਜ ਵੀ ਯਾਦ ਕਰਦੇ ਨੇ, ਅਫਗਾਨ ਲੋਕ ਅੱਜ ਵੀ ਉਸ ਰਾਜ ਨੂੰ ਯਾਦ ਕਰਦੇ ਨੇ। ਜਿਹੜਾ ਖਾਲਸਾ ਪੰਥ ਸਾਜਿਆ 13 ਅਪ੍ਰੈਲ ਨੂੰ, ਕੋਈ ਇੱਕ ਦੋ ਦਿਨ ਦੀ ਘਾਲਣਾ ਨਹੀਂ ਸੀ। ਲੰਬੇ ਸਮੇਂ ਤੋਂ ਇੱਕ ਭਗਤੀ ਲਹਿਰ, ਗੁਲਾਮ ਵਿਵਸਥਾ ਦੇ ਖਿਲਾਫ ਲੜਾਈ, ਗੁਰੂ ਨਾਮਦੇਵ, ਫਰੀਦ, ਤਰਲੋਚਨ, ਗੁਰੂ ਰਵਿਦਾਸ ਤੋਂ ਚੱਲਦੀ ਹੋਈ, ਤਾਂ ਉਹਨੂੰ ਅਸਲੀ ਜਾਮਾ ਪਹਿਨਾਇਆ ਗੁਰੂ ਗੋਬਿੰਦ ਸਿੰਘ ਨੇ ਇੱਕ ਸਟੇਟ ਦੀ ਸਥਾਪਨਾ ਕਰਕੇ। ਫਿਰ ਸਮਾਂ ਚੱਲਦਾ ਰਿਹਾ ਹੈ। ਜੋਤੀਬਾ ਫੂਲੇ ਆਏ, ਉਹਨਾਂ ਨੇ ਲੜਾਈ ਲੜੀ ਤੇ ਫਿਰ 14 ਅਪ੍ਰੈਲ ਨੂੰ ਇੱਕ ਹੋਰ ਯੁੱਗ ਪੁਰਸ਼, ਮਹਾਂਪੁਰਸ਼ ਦਾ ਜਨਮ ਹੁੰਦਾ ਹੈ, ਜਿਹਨੂੰ ਅੱਜ ਕੁਛ ਦੇਸ਼ ਧਰੋਹੀ ਮਨੂਵਾਦੀ ਏਜੰਸੀਆਂ ਦੇ ਲੋਕ ਸਿੱਖ ਧਰਮ ਨਾਲੋਂ ਨਿਖੇੜ ਕੇ ਜਾਂ ਉਸ ਦਾ ਅਪਮਾਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਜਿਹੜੇ ਮਹਾਨ ਲੋਕ ਹੁੰਦੇ ਨੇ, ਉਹਨਾਂ ਨੂੰ ਨਾ ਕੋਈ, ਜੇ ਕੋਈ ਇੱਜ਼ਤ ਦੇਵੇ, ਉਹ ਵੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ, ਉਹਨਾਂ ਨੂੰ ਕੋਈ ਡੀਗਰੇਡ ਕਰੇ, ਉਹ ਵੀ ਉਹਨਾਂ ਨੂੰ ਪਰਵਾਹ ਨਹੀਂ ਹੁੰਦੀ। ਇਸ ਲਈ ਜਿਹੜਾ ਅੰਬੇਡਕਰ ਆ, ਉਹ ਮਹਾਂਪੁਰਸ਼ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ ਕਿ ਪੰਨੂ ਵਰਗਾ ਕੁੱਤਾ ਕੀ ਭੌਂਕਦਾ, ਹੋਰ ਜਿਹੜੇ ਕੁੱਤੇ ਕੀ ਭੌਂਕਦੇ ਨੇ।
ਸੋ 13 ਅਪ੍ਰੈਲ ਨੂੰ ਇੱਕ ਦੂਸਰੀ ਵੱਡੀ ਘਟਨਾ ਹੁੰਦੀ ਹੈ। ਲੋਕ ਅਕਸਰ ਕਹਿੰਦੇ ਨੇ ਜਲਿਆਂਵਾਲੇ ਬਾਗ ਦੇ ਵਿੱਚ ਜਨਰਲ ਅਡਵਾਇਰ ਨੇ ਗੋਲੀਆਂ ਚਲਾਈਆਂ ਤੇ ਨਿਹੱਥੇ ਸਿੱਖਾਂ ਨੂੰ ਮਾਰ ਦਿੱਤਾ ਗਿਆ। ਜਿਹੜੇ ਬਚਣਾ ਚਾਹੁੰਦੇ ਸੀ, ਉਹ ਇੱਕੋ ਹੀ ਗੇਟ ਸੀ, ਭੱਜ ਕੇ ਨੂੰ ਖੂਹ ਛਾਲਾਂ ਮਾਰੀਆਂ, ਖੂਹ 'ਚ ਵੀ ਅੱਗ ਲਾ ਦਿੱਤੀ। ਬੇਸਿਕਲੀ ਉਹ ਲੋਕ SC, ST, OBC, ਸ਼ੂਦਰ ਲੋਕ ਸੀ, ਜਿਨ੍ਹਾਂ ਨੂੰ ਗਾਂਧੀਵਾਦੀ, ਸੰਘਵਾਦੀ ਲੋਕਾਂ ਦੇ, RSS ਦੇ ਲੋਕਾਂ ਨੇ ਗੁਰਦੁਆਰਿਆਂ ਤੋਂ, ਪ੍ਰਬੰਧ ਤੋਂ ਦੂਰ ਕੀਤਾ ਹੋਇਆ ਸੀ। ਆਪਣੇ ਗੁਰਗੇ, ਚਾਹੇ ਮਜੀਠੀਆ ਪਰਿਵਾਰ ਹੋਵੇ, ਅਰੂੜ ਸਿੰਘ ਵਰਗਾ ਹੋਵੇ, ਚਾਹੇ ਬਾਦਲ ਪਰਿਵਾਰ ਹੋਵੇ, ਉਹਨਾਂ ਲੋਕਾਂ ਨੂੰ ਹਰਿਮੰਦਰ ਸਾਹਿਬ ਤੇ ਕਾਬਜ਼ ਕੀਤਾ ਸੀ। ਸਿੱਖਾਂ ਦੇ ਉੱਤੇ ਇਹ ਪਾਬੰਦੀ ਲਗਾਈ ਹੋਈ ਸੀ ਵੀ ਇੱਥੇ ਸਿਰਫ ਉੱਚ ਜਾਤੀ ਧਨਾਢ ਅੰਮ੍ਰਿਤਸਰ ਦੇ ਵਿੱਚ ਮੱਥਾ ਟੇਕ ਸਕਦੇ ਨੇ। ਗਿਆਨੀ ਦਿੱਤ ਸਿੰਘ ਵਰਗੀ ਵੱਡੀ ਸ਼ਖਸੀਅਤ ਨੂੰ ਜੋੜਾ ਘਰ ਦੇ ਵਿੱਚ ਬੈਠ ਕੇ ਉਹਨਾਂ ਨੂੰ ਪ੍ਰਸ਼ਾਦ ਦਿੱਤਾ ਜਾਂਦਾ ਸੀ। ਉਹ ਦਿੱਤ ਸਿੰਘ ਜਿਸ ਨੇ ਅੰਗਰੇਜ਼ਾਂ ਦੀ ਇਹ ਗੱਲ ਨੂੰ ਖਤਮ ਕਰਤਾ। ਅੰਗਰੇਜ਼ਾਂ ਨੇ ਕਹਿਤਾ ਸੀ ਵੀ ਆਉਣ ਦੇ 50 ਸਾਲ ਤੱਕ ਡਾਇਨਾਸੌਰ ਦੀ ਤਰ੍ਹਾਂ ਜਿਹੜਾ ਸਿੱਖ ਲੋਕ ਨੇ, ਉਹ ਸਿਰਫ ਕਿਤਾਬਾਂ 'ਚ ਦੇਖਿਆ ਕਰਨਗੇ, ਇਸ ਤਰ੍ਹਾਂ ਅਸੀਂ ਇਹਨਾਂ ਨੂੰ ਖਤਮ ਕਰ ਦੇਣਾ ਹੈ। ਤਾਂ ਗਿਆਨੀ ਦਿੱਤ ਸਿੰਘ, ਜੇ ਅੱਜ ਸਿੱਖੀ ਜਿਉਂਦੀ ਆ ਗੁਰੂ ਗੋਬਿੰਦ ਸਿੰਘ ਤੋਂ ਬਾਅਦ, ਤਾਂ ਗਿਆਨੀ ਦਿੱਤ ਸਿੰਘ ਦੀ ਵੱਡੀ ਦੇਣ ਹੈ। ਉਹਦੇ ਨਾਲ ਵਿਤਕਰਾ ਕਿਉਂ ਕੀਤਾ ਗਿਆ? ਜਾਤ ਕਰਕੇ। ਉਹ ਰਮਦਾਸੀਆ ਜਾਤ ਨਾਲ ਸੰਬੰਧਿਤ ਸੀ, SC ਬੰਦੇ ਨਾਲ ਸੰਬੰਧਿਤ ਸੀ। ਫਿਰ ਜਿਹੜਾ 13 ਅਪ੍ਰੈਲ ਦੀ ਇਹ ਵੱਡੀ ਘਟਨਾ, 13 ਅਪ੍ਰੈਲ ਨੂੰ ਉੱਥੇ ਇੱਕ ਵੱਡਾ ਇਕੱਠ ਕੀਤਾ ਗਿਆ ਵੀ ਇਹ ਸਾਡੇ ਜਿਹੜੇ ਅਸੀਂ SC, ST, OBC ਦੇ ਲੋਕ ਹੈ, ਹਰਿਮੰਦਰ ਸਾਹਿਬ ਦੇ ਵਿੱਚ ਮੱਥਾ ਟੇਕਣ ਨਹੀਂ ਦਿੰਦੇ, ਭੋਗ ਨਹੀਂ ਦਿੰਦੇ, ਅਲੱਗ ਲਾਈਨਾਂ ਲੱਗੀਆਂ ਹੋਈਆਂ ਨੇ, ਜਿੱਥੇ ਪ੍ਰਚਾਰਿਆ ਜਾ ਰਿਹਾ ਕਿ ਚਾਰ ਦਰਵਾਜ਼ੇ ਨੇ, ਸਾਰੇ ਧਾਮਾਂ ਦੇ ਲੋਕ ਇੱਥੇ ਆ ਸਕਦੇ ਨੇ। ਤਾਂ ਫਿਰ ਉੱਥੇ ਜਦ ਇੱਕ ਵੱਡਾ ਇਕੱਠ ਜਲਿਆਂਵਾਲੇ ਬਾਗ ਦੇ ਵਿੱਚ ਕੀਤਾ ਹੈ, ਤਾਂ ਜੋ ਇਤਿਹਾਸ ਦੀਆਂ ਕਿਤਾਬਾਂ ਦੱਸਦੀਆਂ ਨੇ, ਉਸ ਟਾਈਮ ਮਜੀਠੀਆ ਪਰਿਵਾਰ, ਜਿਸ ਨੂੰ ਇਹਦੇ ਦਾਦੇ ਨੂੰ ਸੁੰਦਰ ਸਿੰਘ ਮਜੀਠੀਆ ਨੂੰ ਵਾਇਸਰਾਏ ਦਾ ਇੱਕ ਖਿਤਾਬ ਦਿੱਤਾ ਹੋਇਆ ਸੀ, ਔਰ ਅਰੂੜ ਸਿੰਘ ਜਥੇਦਾਰ ਸੀ ਅਕਾਲ ਤਖਤ ਦਾ, ਉਹਨਾਂ ਨੇ ਕਿਹਾ ਵੀ ਇਹ ਜਿਹੜੇ ਚੂਹੜੇ ਚਮਾਰ ਨੇ, ਜੇ ਅੰਮ੍ਰਿਤਸਰ ਦੇ ਹਰਿਮੰਦਰ ਸਾਹਿਬ ਦੇ ਉੱਤੇ ਸਿੱਖੀ ਦੇ ਉੱਤੇ ਕਾਬਜ਼ ਹੋ ਗਏ, ਤਾਂ ਸਾਡੀਆਂ ਜਿਹੜੀਆਂ ਇਹ ਸਰਦਾਰੀਆਂ ਨੇ ਖੁੱਸ ਜਾਣੀਆਂ ਨੇ। ਤਾਂ ਇਹ ਜਿਹੜੇ ਅੰਗਰੇਜ਼ਾਂ ਦੇ ਟੌਟ ਸੀ, ਮਜੀਠੀਆ ਪਰਿਵਾਰ ਚਾਹੇ ਅਰੂੜ ਸਿੰਘ, ਉਹਦਾ ਅੱਜ ਦੋਹਤਾ ਸਿਮਰਨ ਸਿੰਘ ਮਾਨ ਫਿਰਦਾ ਹੈ। ਇਹਨਾਂ ਲੋਕਾਂ ਨੇ ਅਡਵਾਇਰ ਨੂੰ ਕਹਿ ਕੇ ਉੱਥੇ ਜਿਹੜੇ SC, ST, OBC ਦੇ ਦਲਿਤ ਲੋਕ, ਸ਼ੂਦਰ ਲੋਕ ਹਰਿਮੰਦਰ ਸਾਹਿਬ ਵਿੱਚ ਵੜਨ ਦੀ ਤਿਆਰੀ ਕਰਦੇ ਸੀ, ਮੀਟਿੰਗ ਕਰ ਰਹੇ ਸੀ, ਉਹਨਾਂ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਔਰ ਇਹੀ ਅਰੂੜ ਸਿੰਘ ਨੇ ਜਦ ਇਹ ਗੋਲੀਆਂ ਚਲਾ ਕੇ ਜਨਰਲ ਡਵਾਇਰ ਹਰਿਮੰਦਰ ਸਾਹਿਬ ਜਾਂਦਾ ਹੈ ਤਾਂ ਉਹਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ। ਔਰ ਸੁੰਦਰ ਸਿੰਘ ਮਜੀਠੀਆ, ਜੋ ਮੌਜੂਦਾ ਦੌਰ ਵਿੱਚ ਮਾਝੇ ਦਾ ਜਿਹਨੂੰ ਜਰਨੈਲ ਕਹਿੰਦੇ ਨੇ, ਉਹਦੇ ਦਾਦੇ ਨੇ ਜਨਰਲ ਡਵਾਇਰ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ। ਸੋ ਇਸ ਲਈ ਸਾਥੀਓ, ਸਾਨੂੰ ਇਹ ਸੋਚਣਾ ਹੋਊਗਾ ਕਿ ਸਿੱਖ ਇਤਿਹਾਸ ਵੀ ਇਹ ਗੱਦਾਰਾਂ ਦੇ ਮੋਢਿਆਂ 'ਤੇ ਕਦ ਤੱਕ ਅਸੀਂ ਰੱਖੀ ਰੱਖਾਂਗੇ? ਅੱਜ ਦੇ ਦੌਰ ਵਿੱਚ ਕੱਲ੍ਹ ਇੱਕ ਪ੍ਰਧਾਨ ਚੁਣਿਆ ਗਿਆ ਜੋ ਇਹਨਾਂ ਦੇ ਕੁਨਬੇ ਦਾ, ਔਰ ਉਹਨੂੰ ਲੋਕ ਵਧਾਈਆਂ ਦੇ ਰਹੇ ਨੇ। ਜੇ ਤਾਂ ਤੁਸੀਂ ਸੱਚੇ ਸੁੱਚੇ ਸਿੱਖ ਹੋ, ਗੁਰੂ ਦੇ ਸਿਧਾਂਤ ਨੂੰ ਮੰਨਦੇ ਹੋ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਮੰਨਦੇ ਹੋ, ਸਿੱਖੀ ਦੇ ਸਿਧਾਂਤ ਨੂੰ ਮੰਨਦੇ ਹੋ, ਫਿਰ ਤਾਂ ਇਹ ਜਿਹੜੇ ਲੋਕ ਸਿੱਖੀ ਦੇ ਕਾਬਜ਼ ਨੇ, ਜਿਨ੍ਹਾਂ ਨੇ ਸਭ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਦਾ ਨੁਕਸਾਨ ਕੀਤਾ, ਸਿੱਖੀ ਦਾ ਨੁਕਸਾਨ ਕੀਤਾ ਹੈ, ਔਰ RSS BJP ਦੇ ਕਹਿਣ ਤੇ ਜੋ ਸਿੱਖ ਇੱਕ ਅਡੰਬਰੀ, ਇੱਕ ਵਿਲੱਖਣ ਕੌਮ ਸੀ, ਉਸ ਕੌਮ ਨੂੰ ਮਰਜ ਕਰਨ ਦੇ ਲਈ, ਉਸ ਕੌਮ ਨੂੰ ਬ੍ਰਾਹਮਣਵਾਦੀ ਲੋਕਾਂ ਦੇ ਪੈਰਾਂ 'ਚ ਸੁੱਟਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਇਹ ਸੂਝਵਾਨ ਲੋਕਾਂ ਨੇ ਸੋਚਣਾ ਕਿ ਅਸੀਂ ਟਰੈਲੀਆਂ ਭਰ ਭਰ ਕੇ ਅਨੰਦਪੁਰ ਸਾਹਿਬ ਗੁਰਦੁਆਰੇ ਵਿੱਚ ਮੱਥੇ ਟੇਕਣ ਜੋਗੇ ਰਹਿਣਾ ਜਾਂ ਸਿੱਖੀ ਦਾ ਸਿਧਾਂਤ ਬਚਾ ਕੇ ਉਹੀ ਸਾਡੇ ਗੁਰੂਆਂ ਪੀਰਾਂ ਵਾਲਾ ਸਿਧਾਂਤ ਜੋ ਜਾਤ ਰਹਿਤ, ਧਰਮਵਾਦ ਰਹਿਤ ਬਣਾਉਣਾ। ਸੋ ਸਾਨੂੰ ਵਿਸਾਖੀ ਮਨਾਉਣੀ ਚਾਹੀਦੀ ਹੈ, ਪਰ ਵਿਸਾਖੀ ਉੱਤੇ ਵਿਚਾਰਾਂ ਕਰਨੀਆਂ ਚਾਹੀਦੀਆਂ ਨੇ ਵੀ ਜੇ ਅਸੀਂ ਅੱਜ ਵੀ ਗੱਦਾਰਾਂ ਨੂੰ ਕੁਰਸੀਆਂ 'ਤੇ ਬਿਠਾਉਂਦੇ ਰਹੇ ਤਾਂ ਸਿੱਖੀ ਦਾ ਇਹ ਕੀ ਹਾਲ ਕਰਨਗੇ ਜੋ ਇਹਨਾਂ ਨੇ ਪਿਛਲੇ 10 ਸਾਲ ਸੱਤਾ 'ਚ ਰਹਿ ਕੇ ਕਰਿਆ। ਸੋ ਅਖੀਰ ਵਿੱਚ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ ਨੂੰ, ਪੰਜਾਬ ਵਿੱਚ ਵਸਦੀ ਸਿੱਖ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਕੱਲ੍ਹ ਡਾਕਟਰ ਅੰਬੇਡਕਰ ਸਾਹਿਬ ਦਾ ਜਨਮ ਦਿਨ ਹੈ। ਸਮੁੱਚੇ ਪੰਜਾਬ ਸਮੇਤ ਵਿਦੇਸ਼ਾਂ ਵਿੱਚ ਸੰਗਤਾਂ ਨੂੰ ਉਹਨਾਂ ਦੀ ਵੀ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਆਓ ਇਹਨਾਂ ਮਹਾਂਪੁਰਸ਼ਾਂ ਦੀ ਸੋਚ ਤੇ ਪਹਿਰਾ ਦੇ ਕੇ ਇੱਕ ਮਹਾਨ ਭਾਰਤ ਬਣਾਈਏ, ਜੋ ਬੁੱਧ ਦੇ ਟਾਈਮ ਸੀ, ਜੋ ਸਿੱਖ ਰਾਜ ਦੇ ਟਾਈਮ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।